ਹਾਂਜੀ ਦੋਸਤੋ, ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਪੰਜਾਬੀ ਸ਼ਬਦ ਸਫ਼ਰ ਦੀ ਲੜੀ ਦੇ ਤਹਿਤ ਕੱਕਾ ਅੱਖਰ ਨਾਲ ਸੰਬੰਧਿਤ ਕੁਝ ਨਵੇਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਅੱਜ ਜੋ ਆਪਣੇ ਕੋਲੇ ਪਹਿਲਾ ਸ਼ਬਦ ਹੈ, ਉਹ ਹੈ ਕਛਰਾਲੀ। ਕਛਰਾਲੀ ਹੁੰਦੀ ਹੈ ਜਿਹੜੀ, ਉਹ ਮੋਢੇ ਹੇਠ ਕੱਛ ਦੀ ਡੂੰਘ ਵਿੱਚ ਹੋਇਆ ਇੱਕ ਫੋੜਾ ਹੁੰਦਾ। ਜਦੋਂ ਕਈ ਵਾਰੀ ਸਾਡੀ ਕੱਛ ਦੇ ਵਿੱਚ ਇੱਕ ਗੰਢ ਜਿਹੀ ਬਣ ਜਾਂਦੀ ਆ ਜਾਂ ਫਿੰਸੀ ਜਿਹੀ ਨਿਕਲ ਆਉਂਦੀ ਆ ਬੱਗੇ ਮੂੰਹ ਵਾਲੀ, ਪਰ ਉਹ ਤੰਗ ਬਹੁਤ ਕਰਦੀ ਆ, ਤਾਂ ਉਹ ਜਿਹੜੀ ਗੰਢ ਜਾਂ ਫਿੰਸੀ ਨੂੰ ਕਛਰਾਲੀ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕੰਜਰ। ਕੰਜਰ ਆ ਜਿਹੜਾ ਸ਼ਬਦ, ਉਹ ਵੈਸੇ ਤਾਂ ਇੱਕ ਵਿਸ਼ੇਸ਼ ਜਾਤੀ ਨਾਲ ਜੋੜ ਦਿੱਤਾ ਜਾਂਦਾ, ਪਰ ਅਸਲ ਦੇ ਵਿੱਚ ਕੰਜਰ ਉਹਨੂੰ ਕਿਹਾ ਜਾਂਦਾ ਜਿਹਦੇ ਕੰਨ ਆ ਜਿਹੜੇ ਬੁਰਾਈ ਨੂੰ ਜਰਦੇ ਹੋਣ। ਜਿਹਦੇ ਕੰਨ ਬੁਰਾਈ ਨੂੰ ਜਰਦੇ ਹੋਣ, ਉਹਨੂੰ ਅਸੀਂ ਕੰਜਰ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕੰਜਰਖਾਨਾ। ਕੰਜਰਖਾਨਾ ਹੁੰਦਾ ਜਿਹੜਾ, ਉਹ ਕੰਜਰਾਂ ਦੇ ਬਹਿਣ ਉੱਠਣ ਵਾਲੀ ਥਾਂ। ਮਤਲਬ ਜਿਨ੍ਹਾਂ ਦੇ ਕੰਨ ਬੁਰਾਈ ਨੂੰ ਜਰਦੇ ਆ, ਉਹਨਾਂ ਦੇ ਬਹਿਣ ਉੱਠਣ ਵਾਲੀ ਥਾਂ, ਜਾਂ ਕਈ ਵਾਰੀ ਜਿੱਥੇ ਲੜਾਈ ਝਗੜਾ ਕਲੇਸ਼ ਰਹਿੰਦਾ, ਉੱਥੇ ਵੀ ਅਸੀਂ ਕਹਿ ਦਿੰਦੇ ਹਾਂ ਕਿ ਕੀ ਕੰਜਰਖਾਨਾ ਪਾਇਆ। ਤਾਂ ਲੜਾਈ ਝਗੜੇ ਜਾਂ ਕਲੇਸ਼ ਨੂੰ ਵੀ ਇਹ ਜਿਹੜਾ ਕੰਜਰਖਾਨਾ ਕਹਿ ਲਿਆ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਜਲੋਈ। ਕਜਲੋਈ ਹੁੰਦੀ ਹੈ ਜਿਹੜੀ, ਉਹ ਦੀਵੇ ਦੀ ਲਾਟ ਉੱਤੇ ਕਾਲਖ ਜਮ੍ਹਾਂ ਕਰਨ ਲਈ ਰੱਖੀ ਜਾਣ ਵਾਲੀ ਚੱਪਣੀ ਹੁੰਦੀ ਆ। ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਸੁਰਮਾ ਨਹੀਂ ਹੁੰਦਾ ਸੀਗਾ ਜਾਂ ਸੁਰਮਾ ਰਗੜਨ ਵਾਸਤੇ ਟਾਈਮ ਨਹੀਂ ਹੁੰਦਾ ਸੀਗਾ, ਤਾਂ ਕੀ ਕਰਦੇ ਸੀ ਕਿ ਦੀਵੇ ਨੂੰ ਜਲਾ ਕੇ ਉਹਦੀ ਜਿਹੜੀ ਉੱਪਰਲੀ ਕਾਲਖ ਹੁੰਦੀ, ਉਹਦੇ ਤੇ ਇੱਕ ਚੱਪਣੀ ਮੂਧੀ ਮਾਰ ਦਿੰਦੇ ਸੀਗੇ ਤੇ ਦੀਵੇ ਦੀ ਲਾਟ ਦੇ ਨਾਲ ਆ ਜਿਹੜੀ ਕਾਲਖ ਚੱਪਣੀ ਦੇ ਵਿੱਚ ਜੰਮ ਜਾਂਦੀ ਸੀ। ਤਾਂ ਉਹ ਜਿਹੜੀ ਚੱਪਣੀ ਹੁੰਦੀ ਸੀ ਜਿਹਦੇ 'ਚ ਕਾਲਖ ਜਮ੍ਹਾਂ ਕੀਤੀ ਜਾਂਦੀ ਸੀਗੀ, ਉਹਨੂੰ ਕਜਲੋਈ ਕਹਿੰਦੇ ਸੀ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕੰਜੀ। ਕੰਜੀ ਹੁੰਦੀ ਹੈ ਜਿਹੜੀ, ਉਹ ਗਰਭ ਦੇ 6ਵੇਂ ਮਹੀਨੇ ਗਰਭਵਤੀ ਇਸਤਰੀ ਨੂੰ ਵਧਾਈ ਦੇਣ ਦੀ ਇੱਕ ਰੀਤ ਹੈ। ਇੱਕ ਰੀਤ ਦੇ ਅਨੁਸਾਰ ਜਦੋਂ ਕੋਈ ਔਰਤ 6 ਮਹੀਨੇ ਦੀ ਗਰਭਵਤੀ ਹੋ ਜਾਂਦੀ ਆ, ਤਾਂ ਉਹਨੂੰ ਆ ਜਿਹੜਾ ਸੁਗਾਤਾਂ ਦੇ ਰੂਪ ਦੇ ਵਿੱਚ ਜਿਹੜੀ ਵਧਾਈ ਦਿੱਤੀ ਜਾਂਦੀ, ਉਹਨੂੰ ਕੰਜੀ ਕਿਹਾ ਜਾਂਦਾ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਜੀਆ। ਕਜੀਆ ਹੁੰਦਾ ਜਿਹੜਾ ਖਾਹਮਖਾਹ ਆ ਪਿਆ ਝੰਜਟ। ਕਈ ਵਾਰ ਸਾਨੂੰ ਕਿਸੇ ਪਰੇਸ਼ਾਨੀ ਦੀ ਕੋਈ ਉਮੀਦ ਨਹੀਂ ਹੁੰਦੀ ਗੀ, ਪਰ ਅਚਾਨਕ ਹੀ ਸਾਡੇ ਤੇ ਜਿਹੜੀ ਕੋਈ ਨਾ ਕੋਈ ਮੁਸੀਬਤ ਆ ਪੈਂਦੀ ਹੈ, ਤਾਂ ਅਸੀਂ ਉਹਨੂੰ ਕਜੀਆ ਕਹਿੰਦੇ ਆ ਕਿ ਇਹ ਜਿਹੜਾ ਨਵਾਂ ਹੀ ਕਜੀਆ ਖੜ੍ਹਾ ਹੋ ਗਿਆ। ਤਾਂ ਕਜੀਆ ਹੁੰਦਾ ਜਿਹੜਾ ਖਾਹਮਖਾਹ ਆ ਪਿਆ ਕੋਈ ਝੰਜਟ ਜਾਂ ਮੁਸੀਬਤ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਠਫੋੜਾ। ਕਠਫੋੜਾ ਹੁੰਦਾ ਜਿਹੜਾ, ਉਹ ਤਿੱਖੀ ਤੇ ਲੰਮੀ ਚੁੰਝ ਨਾਲ ਰੁੱਖ ਦੀ ਖੋੜ ਵਿੱਚ ਮੋਰਾ ਕਰ ਲੈਣ ਅਤੇ ਦਿੱਖ ਵਜੋਂ ਸਿਰ ਪੁਰ ਕਲੰਗੀ ਵਾਲਾ ਤੇ ਚਿੱਤਰ-ਮਿੱਤਰਾ ਪੰਛੀ ਆ। ਇੱਕ ਅਜਿਹਾ ਪੰਛੀ ਹੈ ਜਿਹਦੀ ਲੰਮੀ ਚੁੰਝ ਹੁੰਦੀ ਆ, ਉਹਦੇ ਸਿਰ ਤੇ ਜਿਹੜਾ ਕਲੰਗੀ ਦਿਸਦੀ ਆ ਸਾਨੂੰ, ਔਰ ਉਹ ਆਪਣੀ ਚੁੰਝ ਦੇ ਨਾਲ ਆ ਜਿਹੜਾ ਰੁੱਖ ਦੇ ਵਿੱਚ ਮਾਰ-ਮਾਰ ਕੇ ਚੁੰਝ ਨੂੰ ਕੁਹਾੜੇ ਦੀ ਤਰ੍ਹਾਂ ਮੋਰਾ ਕੱਢ ਦਿੰਦਾ, ਤਾਂ ਉਸ ਜਿਹੜੇ ਪੰਛੀ ਨੂੰ ਅਸੀਂ ਕਠਫੋੜਾ ਕਹਿੰਦੇ ਆ।
ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕੰਢੀ। ਕੰਢੀ ਹੁੰਦੀ ਹੈ ਜਿਹੜੀ ਉਹ ਗਲੇ ਦੇ ਵਿੱਚ ਪਹਿਨਿਆ ਜਾਣ ਵਾਲਾ ਇਸਤਰੀਆਂ ਦਾ ਇੱਕ ਭੂਖਣ ਜਾਂ ਗਹਿਣਾ, ਜਾਂ ਇਹ ਕਹਿ ਲਓ ਵੀ ਢੋਲਣਿਆਂ ਦੀ ਜਿਹੜੀ ਬਣੀ ਹੋਈ ਮਾਲਾ ਹੁੰਦੀ ਆ, ਉਹਨੂੰ ਕੰਢੀ ਕਿਹਾ ਜਾਂਦਾ। ਕੰਢੀ ਜਿਹੜਾ ਇੱਕ ਇਸਤਰੀਆਂ ਦਾ ਗਹਿਣਾ, ਜਿਹੜੀਆਂ ਉਹ ਗਲੇ ਦੇ ਵਿੱਚ ਪਹਿਨਦੀਆਂ, ਢੋਲਣਿਆਂ ਦੀ ਬਣੀ ਹੋਈ ਮਾਲਾ ਨੂੰ ਕੰਢੀ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਣ। ਕਣ ਹੁੰਦਾ ਜਿਹੜਾ ਪਨੀਰੀ ਦੇ ਰੂਪ ਵਿੱਚ ਬੀਜਿਆ ਜਾਣ ਵਾਲਾ ਗੰਢਿਆਂ ਦਾ ਬੀਜ ਹੁੰਦਾ, ਜਾਂ ਕਿਸੇ ਚੀਜ਼ ਦਾ ਬਹੁਤ ਹੀ ਜ਼ਿਆਦਾ ਛੋਟਾ ਜਿਹਾ ਅੰਸ਼। ਕਈ ਵਾਰੀ ਕਣਕ ਦੇ ਵੀ ਬਹੁਤ ਬਰੀਕ ਬਰੀਕ ਕਣ ਹੁੰਦੇ ਆ, ਕਈ ਵਾਰੀ ਸਾਡੇ ਤੂੜੀ ਰਲਾਉਂਦਿਆਂ ਦੇ ਅੱਖਾਂ ਦੇ ਵਿੱਚ ਕਣ ਪੈ ਜਾਂਦੇ ਆ, ਜਾਂ ਰੇਤੇ ਦੇ ਬਰੀਕ ਕਣ ਵੀ ਜਿਹੜੇ ਅੱਖਾਂ ਦੇ ਵਿੱਚ ਪੈ ਜਾਂਦੇ ਹੈਗੇ ਆ। ਤਾਂ ਕਿਸੇ ਵੀ ਚੀਜ਼ ਦਾ ਜਿਹੜਾ ਬਹੁਤ ਹੀ ਬਰੀਕ ਤੇ ਛੋਟਾ ਅੰਸ਼ ਹੈ ਜਿਹੜਾ, ਉਹਨੂੰ ਅਸੀਂ ਕਣ ਕਹਿੰਦੇ ਆ। ਇਸ ਤੋਂ ਅਗਲਾ ਸ਼ਬਦ ਆ ਆਪਣੇ ਕੋਲੇ ਕਨੱਖਾ। ਕਨੱਖਾ ਹੁੰਦਾ ਜਿਹੜਾ ਤਿਰਛੀ ਨਜ਼ਰ ਨਾਲ ਵੇਖਣ ਵਾਲਾ, ਜਿਹੜਾ ਬੰਦਾ ਸਾਨੂੰ ਤਿਰਛੀ ਨਜ਼ਰ ਨਾਲ ਵੇਖਦਾ, ਜਾਂ ਇਹ ਕਹਿ ਲਓ ਕਿ ਜਦੋਂ ਕਈ ਵਾਰੀ ਕਿਸੇ ਦੀ ਨਹੀਂ ਬਣਦੀ ਹੁੰਦੀ ਗੀ, ਤਾਂ ਉਹ ਜਦੋਂ ਇੱਕ ਦੂਜੇ ਦੇ ਕੋਲ ਦੀ ਲੰਘਦੇ ਆ ਤਾਂ ਇੱਕ ਦੂਜੇ ਨੂੰ ਤਿਰਛੀ ਨਜ਼ਰ ਨਾਲ ਵੇਖਦੇ ਆ, ਤੇ ਇਹ ਵੀ ਕਿਹਾ ਜਾਂਦਾ ਕਿ ਕਿਵੇਂ ਆ ਫਿਰ, ਕਨੱਖਾ ਜਿਹਾ ਝਾਕਦਾ। ਤਾਂ ਕਨੱਖਾ ਹੁੰਦਾ ਜਿਹੜਾ ਤਿਰਛੀ ਨਜ਼ਰ ਨਾਲ ਵੇਖਣ ਵਾਲਾ, ਤੇ ਕਨੱਖੀ ਹੁੰਦੀ ਆ ਤਿਰਛੀ ਨਜ਼ਰ ਨਾਲ ਵੇਖਣ ਵਾਲੀ। ਸੋ ਦੋਸਤੋ, ਇਹ ਸਨ ਅੱਜ ਦੇ ਸ਼ਬਦ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਜੇਕਰ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਉਹ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।